ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਤੇ ਉੱਠ ਗਏ ਸੀਗੇ ਨਹਾ ਧੋ ਕੇ, ਦੁਪਹਿਰ ਦਾ ਜਿਹੜਾ ਹੈਗਾ ਹੁਣ ਟਾਈਮ ਹੈਗਾ ਤੇ ਮੈਂ ਬਣਾ ਰਹੀ ਸੀਗੀ ਇੱਥੇ ਮੈਗੀ ਤੇ ਮੈਂ ਲਿਆਈ ਸੀਗੀ ਦੋ ਪਿਆਜ਼। ਇੱਥੇ ਮੈਂ ਤੇ ਮੰਮਾ ਜਿਹੜੇ ਅੱਜ ਖਾਵਾਂਗੇ ਮੈਗੀ। ਸਿੱਧੂ ਤਾਂ ਮੈਗੀ ਖਾਂਦਾ ਨਹੀਂ, ਇਸ ਕਰਕੇ ਹੈ ਨਾ ਉਹ ਪਰੌਂਠੀ ਹੀ ਖਾਊਗਾ, ਮੰਮਾ ਉਹਨੂੰ ਪਰੌਂਠੀ ਬਣਾ ਦੇਣਗੇ। ਤੇ ਬਸ ਇੱਥੇ ਕੜਾਹੀ 'ਚ ਹੋ ਰਿਹਾ ਸੀਗਾ ਤੇਲ ਗਰਮ ਤੇ ਮੈਂ ਪਿਆਜ਼ ਵਗੈਰਾ, ਆਲੂ ਤੇ ਹੈ ਨਾ ਟਮਾਟਰ ਕੱਟ ਕੇ ਰੱਖ ਲਏ ਸੀਗੇ। ਬਸ ਹੁਣ ਇਹਨਾਂ ਨੂੰ ਖੌਲਦੇ ਤੇਲ ਦੇ ਵਿੱਚ ਜਿਹੜਾ ਹੈਗਾ ਆਪਾਂ ਪਾ ਦੇਣਾ। ਨਹੀਂ ਤਾਂ ਮੰਮਾ ਕਹਿ ਰਹੇ ਸੀਗੇ ਕਿ ਆਪਾਂ ਦਾਲ ਬਣਾ ਲੈਂਦੇ ਹਾਂ, ਦਾਲ ਵਗੈਰਾ ਜਿਹੜੇ ਹੈਗੇ ਖਾ ਲਾਂਗੇ। ਮੈਂ ਕਿਹਾ ਨਹੀਂ ਮੰਮਾ, ਮੇਰਾ ਤਾਂ ਅੱਜ ਮੈਗੀ ਖਾਣ ਨੂੰ ਜੀਅ ਕਰ ਰਿਹਾ। ਫਿਰ ਹੈ ਨਾ ਮੈਂ ਲਿਆਂਦੀ ਸੀਗੀ ਮੈਗੀ ਤੇ ਬਸ ਅਸੀਂ ਇੱਥੇ ਬਣਾ ਰਹੇ ਸੀ ਮੈਗੀ। ਚਲੋ ਹੈ ਨਾ ਮੈਗੀ ਦਾਲ ਹੈ ਨਾ, ਮੈਂ ਕਿਹਾ ਚਲੋ ਰੋਜ਼ ਰੋਜ਼ ਨਾਲ ਆਪਾਂ ਨੂੰ ਕੁਛ ਤਾਂ ਇਹੋ ਜਿਹਾ ਕੁਛ ਤਾਂ ਖਾਣਾ ਚਾਹੀਦਾ ਵਧੀਆ ਕਰਾਰਾ ਚਟਪਟਾ ਜਿਹਾ। ਤੇ ਮੈਗੀ ਵੀ ਇਹੋ ਜਿਹੀ ਚੀਜ਼ ਆਪਾਂ ਹੈ ਨਾ ਲਿਆ ਕੇ 2 ਮਿੰਟਾਂ ਦੇ ਵਿੱਚ ਇਹਨੂੰ ਬਣਾ ਸਕਦੇ ਹਾਂ। ਵੱਡੇ ਤੋਂ ਲੈ ਕੇ ਛੋਟਾ ਬੱਚਾ ਵੀ ਇਹਨੂੰ ਬਣਾਉਣਾ ਜਾਣਦਾ। ਕਿਹੜਾ ਨਹੀਂ ਹੈ ਜਿਹਨੂੰ ਹੈ ਨਾ ਮੈਗੀ ਪਸੰਦ ਨਹੀਂ ਆ? ਬਹੁਤ ਘੱਟ ਜਾਣੇ ਹੋਣਗੇ ਜਿਨ੍ਹਾਂ ਨੂੰ ਮੈਗੀ ਨਹੀਂ ਪਸੰਦ। ਮੈਂ ਤਾਂ ਸਾਰਿਆਂ ਨੂੰ ਮੈਗੀ ਜ਼ਿਆਦਾ ਹੀ ਖਾਂਦੇ ਹੋਏ ਦੇਖਿਆ ਹੈਗਾ। ਜੇ ਸਭ ਘਰੇ ਸਬਜ਼ੀ ਨਹੀਂ ਬਣੀ ਤਾਂ ਮੈਗੀ ਬਣਾ ਲਓ, ਜਾਂ ਹੈ ਨਾ ਕੋਈ ਸਬਜ਼ੀ ਖਾਣ ਦਾ ਜੀਅ ਨਹੀਂ ਕਰ ਰਿਹਾ, ਮੈਗੀ ਬਣਾ ਲਓ। ਤੇ ਬਸ ਮੈਗੀ ਫੇਵਰੇਟ ਹੋਈ ਹੋਈ ਹੈਗੀ। ਤੇ ਇੱਥੇ ਆਪਾਂ ਆਲੂ ਪਿਆਜ਼ ਜਿਹੜੇ ਹੈਗੇ ਸਾਰੇ ਇਹਦੇ ਵਿੱਚ ਪਾ ਤੇ ਸੀਗੇ। ਹੁਣ ਮੈਂ ਇਹਦੇ ਵਿੱਚ ਪਾ ਰਹੀ ਸੀ ਨਮਕ, ਮਿਰਚ ਤੇ ਮਸਾਲਾ ਤੇ ਉਹ ਵਗੈਰਾ ਪਾ ਕੇ। ਤੇ ਮਿਰਚ ਤਾਂ ਮੈਂ ਜ਼ਿਆਦਾ ਹੀ ਪਾਉਂਦੀ ਹੁੰਦੀ ਹਾਂ, ਕਿਉਂਕਿ ਮੈਂ ਤੇ ਮੰਮਾ ਜਿਹੜੀ ਹੈਗੀ ਮਿਰਚ ਜ਼ਿਆਦਾ ਖਾਂਦੇ, ਕਿਉਂਕਿ ਸਿੱਧੂ ਨੇ ਤਾਂ ਖਾਣੀ ਨਹੀਂ ਸੀ, ਇਸ ਕਰਕੇ ਮਿਰਚ ਜਿਹੜੀ ਹੈਗੀ ਜ਼ਿਆਦਾ ਪਾ ਲਈ, ਨਹੀਂ ਤਾਂ ਘੱਟ ਹੀ ਪਾਉਂਦੇ ਹੁੰਦੇ ਹੈਗੇ ਅਸੀਂ। ਤੇ ਮੈਂ ਮੰਮਾ ਨੂੰ ਕਹਿ ਤਾ ਸੀ, ਮੰਮਾ ਤੁਸੀਂ ਅੱਜ ਅੰਦਰ ਬੈਠੋ ਵੀ ਮੈਂ ਤੁਹਾਨੂੰ ਹੈ ਨਾ ਤੜਕੇ ਵਾਲੀ ਮੈਗੀ ਬਣਾ ਕੇ ਖਵਾਉਂਗੀ। ਤੇ ਮੰਮਾ ਕਹਿੰਦੇ ਚੱਲ ਠੀਕ ਆ, ਬਸ ਰਸੋਈ 'ਚ ਗਾਹ ਨਾ ਪਾਈ, ਹੋਰ ਭਾਵੇਂ ਕੁਛ ਮਰਜ਼ੀ ਬਣਾਈ ਜਾ। ਮੰਮਾ ਨੂੰ ਹੈ ਨਾ ਖਲਾਰਾ ਵਗੈਰਾ ਜਮਾਂ ਨਹੀਂ ਪਸੰਦ, ਮੰਮਾ ਸਫਾਈ ਜ਼ਿਆਦਾ ਰੱਖਦੇ ਨੇ, ਇਸ ਕਰਕੇ ਮੰਮਾ ਮੈਨੂੰ ਐਂ ਕਹਿ ਰਹੇ ਸੀ ਵੀ ਜਮਾਂ ਖਲਾਰਾ ਨਾ ਪਾਈ। ਤੇ ਮੈਂ ਖਲਾਰਾ ਪਾਇਆ ਵੀ ਨਹੀਂ ਸੀ, ਜਿਹੜੇ ਪੈਕਟ ਵਗੈਰਾ ਸੀਗੇ ਉਹ ਮੈਂ ਜਾ ਕੇ ਬਾਹਰ ਕੂੜੇ 'ਚ ਸੁੱਟ ਆਈ ਸੀ। ਤੇ ਇੱਥੇ ਮੈਂ ਸਾਰੇ ਮੈਗੀ ਮਸਾਲੇ ਦੇ ਪਾਊਚ ਜਿਹੜੇ ਹੈਗੇ ਇਹਦੇ ਵਿੱਚ ਪਾ ਤੇ। ਤੇ ਮੈਂ ਜਦੋਂ ਵੀ ਮੈਗੀ ਬਣਾਉਂਦੀ ਹੁੰਦੀ ਹਾਂ ਨਾ, ਜਿਵੇਂ ਕੌਣ ਕੌਣ ਕੱਚੀ ਮੈਗੀ ਖਾਂਦਾ? ਮੈਨੂੰ ਤਾਂ ਕੱਚੀ ਮੈਗੀ ਖਾਣੀ ਜਿਹੜੀ ਹੈਗੀ ਵਧੀਆ ਲੱਗਦੀ ਹੈ, ਮੈਂ ਖਾ ਲੈਂਦੀ ਹੁੰਦੀ ਹਾਂ ਥੋੜ੍ਹੀ ਜਦੋਂ ਐਂਡ 'ਤੇ ਬਚਦੀ ਹੈਗੀ। ਤੇ ਮੈਗੀ ਮਸਾਲਾ ਨਹੀਂ ਮੈਂ ਖਾਂਦੀ, ਮੈਨੂੰ ਕੱਚੀ ਮੈਗੀ ਥੋੜ੍ਹੀ ਜਿਹੀ ਵਧੀਆ ਲੱਗਦੀ ਹੈਗੀ ਖਾਣ ਦੇ ਵਿੱਚ। ਤੇ ਜਦੋਂ ਮੈਂ ਬਣਾਉਂਦੀ ਹੁੰਦੀ ਹਾਂ ਹਰ ਵਾਰੀ ਮੈਂ ਕੱਚੀ ਮੈਗੀ ਜਿਹੜੀ ਹੈਗੀ ਜ਼ਰੂਰ ਖਾਂਦੀ ਹਾਂ। ਜੇ ਤੁਸੀਂ ਵੀ ਖਾਂਦੇ ਹੋ ਤਾਂ ਕਮੈਂਟ ਵਿੱਚ ਦੱਸੋ। ਤੇ ਤੜਕਾ ਜਿਹੜਾ ਹੈਗਾ ਚੰਗੀ ਤਰ੍ਹਾਂ ਲੱਗ ਚੁੱਕਿਆ ਸੀਗਾ ਤੇ ਬਹੁਤ ਹੀ ਜ਼ਿਆਦਾ ਵਧੀਆ ਮਸਾਲਾ ਜਿਹੜਾ ਹੈਗਾ ਤਿਆਰ ਹੋ ਗਿਆ ਸੀ। ਇਸ ਤੋਂ ਬਾਅਦ ਮੈਂ ਲੈ ਆਈ ਸੀ ਪਾਣੀ ਦਾ ਫਰਾਈ ਪੈਨ ਭਰ ਕੇ ਤੇ ਹੁਣ ਆਹ ਮਸਾਲੇ ਦੇ ਵਿੱਚ ਆਪਾਂ ਜਿਹੜਾ ਹੈਗਾ ਸਾਰਾ ਪਾਣੀ ਪਾ ਦੇਵਾਂਗੇ ਤੇ ਜਿਹੜੇ ਆਪਾਂ ਮੈਗੀ ਦੇ ਹੈ ਨਾ ਕੱਢ ਕੇ ਰੱਖੀ ਸੀਗੀ ਮੈਗੀ, ਤੇ ਉਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ ਟੁਕੜੇ ਟੁਕੜੇ ਕਰਕੇ। ਤੇ ਜਿਵੇਂ ਕਿ ਹੁਣ ਨਾ ਗਰਮੀ ਦਾ ਮੌਸਮ ਜਿਹੜਾ ਹੈਗਾ ਆ ਗਿਆ, ਤੇ ਇਸ ਕਰਕੇ ਨਾ ਘਰ ਦੇ ਵਿੱਚ ਜਿਹੜੀਆਂ ਮੱਖੀਆਂ ਜਿਹੀਆਂ ਨੇ ਉਹ ਫਿਰ ਤੋਂ ਆਉਣੀਆਂ ਸ਼ੁਰੂ ਹੋ ਗਈਆਂ। ਤੇ ਮੈਨੂੰ ਤਾਂ ਮੱਖੀਆਂ ਜਿਹੀਆਂ ਜਮਾਂ ਨਹੀਂ ਪਸੰਦ, ਪਤਾ ਨਹੀਂ ਕੀ ਨੇ ਹੈ ਨਾ, ਜਿੱਥੇ ਆਪਾਂ ਖੜ੍ਹੇ ਜਿਹੇ ਹੋਈਏ ਆ ਕੇ ਸਿਰ 'ਤੇ ਬਹਿ ਗਈ, ਕੁਛ ਹੋ ਗਿਆ। ਮੈਨੂੰ ਤਾਂ ਬਹੁਤ ਖਿਝ ਚੜ੍ਹਦੀ ਆ ਮੱਖੀਆਂ ਜਿਹੀਆਂ ਤੋਂ। ਪਤਾ ਨਹੀਂ ਹੁਣ ਇਹਨਾਂ ਦਾ ਕੀ ਇਲਾਜ ਕਰਨਾ ਪਊ ਮੱਖੀਆਂ ਦਾ। ਮੈਂ ਤਾਂ YouTube 'ਤੇ ਸਰਚ ਕਰਕੇ ਦੇਖਦੀ ਹਾਂ ਵੀ ਘਰ ਤੋਂ ਮੱਖੀਆਂ ਕਿਵੇਂ ਭਜਾਈਏ। ਤੇ ਆਹ ਦੇਖੋ ਇੱਥੇ ਜਿਵੇਂ ਮੈਂ ਕੜਾਹੀ 'ਚ ਮੈਗੀ ਪਾ ਰਹੀ ਸੀਗੀ ਤੇ ਇੱਥੇ ਮੈਂ ਖਾ ਵੀ ਲਈ ਥੋੜ੍ਹੀ ਜਿਹੀ, ਕਿਉਂਕਿ ਵਧੀਆ ਲੱਗਦੀ ਹੈ ਮੈਗੀ ਕੱਚੀ ਖਾਣੀ। ਤੇ ਆਹ ਦੇਖੋ ਮੱਖੀ ਜਿਹੀ ਨਾ ਇੱਕੋ ਹੀ ਕੈਮਰੇ ਦੇ ਮੂਹਰੇ ਵਾਰੀ ਵਾਰੀ ਭੱਜੀ ਜਾ ਰਹੀ ਹੈ, ਮੈਨੂੰ ਤਾਂ ਉੱਡੀ ਜਾ ਰਹੀ ਹੈ, ਸੋਰੀ ਭੱਜੀ ਜਾ ਰਹੀ ਕਹਿ ਤਾ, ਤੇ ਹੈ ਨਾ ਉੱਡੀ ਜਾਂਦੀ ਹੈ। ਮੈਨੂੰ ਤਾਂ ਖਿਝ ਚੜ੍ਹੀ ਜਾਂਦੀ ਸੀ ਵੀ ਇਹ ਕਦੋਂ ਕੈਮਰੇ ਤੋਂ ਪਾਸੇ ਹੋਊ ਤੇ ਸਿੱਧੂ ਤੇ ਹੈ ਨਾ ਏਕਮ ਉੱਧਰ ਖੇਲ ਰਹੇ ਸੀਗੇ ਬਾਹਰ, ਉਹ ਦੇਖੋ ਪਿੱਛੇ ਫਿਰ ਰਹੇ ਨੇਗੇ। ਤੇ ਇੱਥੇ ਮੇਰੇ ਗਰਮ ਗਰਮ ਕੜਾਹੀ ਜਿਹੜੀ ਹੈਗੀ ਲੱਗ ਗਈ ਸੀ ਮੇਰੇ ਬਾਂਹ 'ਤੇ, ਕਿਉਂਕਿ ਮੇਰਾ ਧਿਆਨ ਹੈ ਨਾ ਥੋੜ੍ਹਾ ਜਿਹਾ ਫੋਨ ਦੇ ਵਿੱਚ ਸੀਗੀ ਕਿ ਸਾਰਾ ਕੁਛ ਸਹੀ ਆ ਰਿਹਾ, ਇਸ ਕਰਕੇ ਉਹਦੇ ਚੱਕਰ 'ਚ ਮੇਰੇ ਹੱਥ 'ਤੇ ਕੜਾਹੀ ਲੱਗ ਗਈ ਗਰਮ ਗਰਮ। ਅਤੇ ਮੈਗੀ ਜਿਹੜੀ ਹੈਗੀ ਆਪਣੀ ਤਿਆਰ ਹੋ ਚੁੱਕੀ ਹੈ, ਹਾਲੇ ਤਿਆਰ ਨਹੀਂ ਹੋਈ ਹੈ। ਹਾਲੇ ਇਹਨੂੰ ਆਪਾਂ 2 ਮਿੰਟ ਪਕਾਵਾਂਗੇ ਤਾਂ ਕਿ ਜਿਹੜੇ ਇਹਦੇ ਆਲੂ ਜਿਹੇ ਚੰਗੀ ਤਰ੍ਹਾਂ ਸੋਫਟ ਹੋ ਜਾਣ, ਇਸ ਕਰਕੇ। ਅਤੇ ਬਸ ਉਹਨੇ ਰੱਖ ਦਿੰਦੀ ਹਾਂ। ਅਤੇ ਮੈਗੀ ਹੋ ਗਈ ਸੀਗੀ ਤਿਆਰ, ਫਿਰ ਮੈਂ ਸਰਵ ਕੀਤੀ, ਮੈਂ ਅਤੇ ਮੰਮਾ ਨੇ ਖਾਧੀ ਮੈਗੀ। ਅਤੇ ਸ਼ਾਮ ਨੂੰ ਬਣਾਈ ਚਾਹ ਅਤੇ ਨਾਲ ਮੰਮਾ ਨੇ ਬਰੈਡ 'ਤੇ ਮਲਾਈ ਲਗਾ ਕੇ ਜਿਹੜੀ ਹੈਗੀ ਸਾਨੂੰ ਬਣਾ ਕੇ ਦਿੱਤੀ। ਅਤੇ ਸਿੱਧੂ ਰੋਜ਼ ਵਾਂਗੂ ਫੋਨ ਦੀ ਮੰਗ ਕਰਦੇ, ਅੱਜ ਫੋਨ ਨਹੀਂ ਇਹਨੇ ਮੰਗਿਆ ਸੱਚ। ਅੱਜ ਹੈ ਨਾ ਕਹਿੰਦਾ ਸੀ ਮੈਂ ਨਾ ਬਾਹਰ ਗਲੀ 'ਚ ਖੇਡਣ ਜਾਣਾ, ਇਸ ਕਰਕੇ ਅਸੀਂ ਇਹਨੂੰ ਮਨਾ ਕਰ ਰਹੇ ਸੀ ਵੀ ਕੱਲ੍ਹ ਤੋਂ ਖੇਡ ਲਈ, ਅੱਜ ਤਾਂ ਹਨੇਰਾ ਜਿਹਾ ਜਿਹੜਾ ਹੈਗਾ ਹੋਣ ਲੱਗ ਗਿਆ, ਇਸ ਕਰਕੇ। ਅਤੇ ਬਸ ਮੰਮਾ ਇੱਥੇ ਕਰ ਰਹੇ ਸੀਗੇ ਦੁੱਧ ਦੀ ਤਿਆਰੀ, ਕਿਉਂਕਿ ਉੱਪਰ ਅੰਕਲ ਨੂੰ ਫੜਾ ਕੇ ਆਉਣਾ ਸੀ। ਅਤੇ ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸਦੀ ਹਾਂ, ਸਾਡੀ ਜਿਹੜੀ ਹੈਗੀ ਆ ਮੋਟਰ ਹੋ ਚੁੱਕੀ ਹੈ ਖਰਾਬ। ਕੁਛ ਕੁ ਮਹੀਨੇ ਹੋ ਗਏ ਸਾਨੂੰ ਨਵੀਂ ਮੋਟਰ ਲਿਆਂਦੀ ਨੂੰ, ਅਤੇ ਅੱਜ ਹੈ ਨਾ ਮਤਲਬ ਮੋਟਰ ਜਿਹੜੀ ਹੈਗੀ ਹੈ ਖਰਾਬ ਹੋ ਚੁੱਕੀ ਸੀ। ਇਸ ਕਰਕੇ ਹੈ ਨਾ ਪਾਪਾ ਨੇ ਜਿਹੜੀ ਹੈਗੀ ਕੰਪਲੇਂਟ ਪਾਈ ਸੀਗੀ ਉਹਨਾਂ ਨੂੰ, ਕਿਉਂਕਿ ਸਾਡੇ ਕੋਲ ਹੈਗੀ ਸੀ 1 ਸਾਲ ਦੀ ਵਾਰੰਟੀ 'ਚ, ਜਿਵੇਂ ਉਹ ਆਪ ਸਹੀ ਕਰਕੇ ਦਿੰਦੇ ਨੇ ਐਵੇਂ। ਅਤੇ ਉਹ ਫਿਰ ਪਾਪਾ ਨੇ ਉਹਨਾਂ ਨਾਲ ਗੱਲ ਕੀਤੀ ਸੀ, ਫਿਰ ਪਾਪਾ ਨੇ ਕੰਪਲੇਂਟ ਪਾਈ ਸੀ, ਉਹ ਕਹਿੰਦੇ ਸੀ ਕਰ ਜਾਣਗੇ ਅਤੇ ਸੰਡੇ ਨੂੰ ਆਫ ਹੁੰਦਾ। ਅਤੇ ਜਦੋਂ ਮੋਟਰ ਨਹੀਂ ਚੱਲਦੀ ਹੁੰਦੀ ਨਾ, ਪਾਣੀ ਦੀ ਅਹਿਮੀਅਤ ਤਾਂ ਉਦੋਂ ਪਤਾ ਲੱਗਦੀ ਹੈ ਵੀ ਨਹਾਉਣ ਨੂੰ ਪਾਣੀ ਘੱਟ ਹੁੰਦਾ ਹੈਗਾ ਹੈ ਨਾ, ਹੱਥ ਪੈਰ ਧੋਣੇ ਹੁੰਦੇ ਆ, ਬਰੱਸ਼ ਵਗੈਰਾ ਕਰਨਾ ਹੁੰਦਾ, ਭਾਂਡੇ ਧੋਣੇ ਹੁੰਦੇ ਆ, ਇਹ ਸਭ 'ਚ ਹੈ ਨਾ ਜਿਵੇਂ ਪੋਚਾ ਵਗੈਰਾ ਲਾਉਣਾ ਹੁੰਦਾ ਅਤੇ ਪਾਣੀ ਜਿਹੜਾ ਹੈ ਨਹੀਂ ਗਾ, ਤਾਂ ਆਪਾਂ ਉਹ ਸਾਰੀਆਂ ਚੀਜ਼ਾਂ ਕਿਵੇਂ ਕਰਾਂਗੇ? ਤਾਂ ਬਹੁਤ ਹੀ ਜ਼ਿਆਦਾ ਜਿਹੜੀ ਹੈਗੀ ਦਿੱਕਤ ਹੋ ਜਾਂਦੀ ਹੈ ਪਾਣੀ ਦੀ। ਅਤੇ ਇਸੇ ਕਰਕੇ ਸਾਨੂੰ ਪਾਣੀ ਦੀ ਬੱਚਤ ਕਰਨੀ ਚਾਹੀਦੀ ਹੈ ਜਿੰਨੀ ਆਪਾਂ ਕਰ ਸਕੀਏ। ਅਤੇ ਕਈ ਵਾਰੀ ਜਦੋਂ ਮੋਟਰ ਚੱਲਦੀ ਹੁੰਦੀ ਹੈ, ਕਈ ਥਾਈਂ ਪਾਣੀ ਛੱਡੀ ਚੱਲੀ ਜਾਂਦਾ, ਵਾਸ਼ਰੂਮ 'ਚ ਚੱਲੀ ਜਾਂਦਾ, ਤਾਂ ਉਹਨੂੰ ਆਪਾਂ ਨੂੰ ਅਵੋਇਡ ਕਰਨਾ ਚਾਹੀਦਾ। ਜਿਵੇਂ ਕਿ ਕਹਿ ਹੀ ਰਹੇ ਨੇ ਕਿ ਪਾਣੀ ਦੀ ਹੈ ਨਾ ਹੁਣ ਜਿਹੜਾ ਪਾਣੀ ਬਹੁਤ ਘੱਟ ਚੁੱਕਿਆ ਧਰਤੀ ਦੇ ਵਿੱਚ, ਤਾਂ ਇਸ ਕਰਕੇ ਆਪਾਂ ਨੂੰ ਵੱਧ ਤੋਂ ਵੱਧ ਪਾਣੀ ਦੀ ਬੱਚਤ ਕਰਨੀ ਚਾਹੀਦੀ ਹੈਗੀ। ਕਈ ਸ਼ਹਿਰਾਂ ਦੇਸ਼ਾਂ 'ਚ ਤਾਂ ਪਾਣੀ ਦੀ ਬਹੁਤ ਹੀ ਜ਼ਿਆਦਾ ਕਮੀ ਹੈਗੀ, ਉੱਥੇ ਵਿਹੜਾ ਧੋਣ ਨੂੰ ਹੈ ਨਾ ਕੋਈ ਵੀ ਚੀਜ਼ ਐਂ ਕਰਨ ਨੂੰ ਪਾਣੀ ਹੈ ਹੀ ਨਹੀਂ ਗਾ, ਤਾਂ ਸੋ ਸਾਨੂੰ ਪਾਣੀ ਦੀ ਬੱਚਤ ਕਰਨੀ ਚਾਹੀਦੀ ਹੈ। ਅਤੇ ਸਿੱਧੂ ਨੂੰ ਜਿਵੇਂ ਕਿ ਅਸੀਂ ਸ਼ਾਮ ਨੂੰ ਨਹੀਂ ਖੇਲਣ ਦਿੱਤਾ ਸੀ ਬਾਹਰ, ਅਤੇ ਇਹ ਹੈ ਨਾ ਰੁੱਸ ਗਿਆ ਸੀ ਮੇਰੇ ਨਾਲ। ਫਿਰ ਮੈਂ ਬੈਠ ਹੀ ਗਈ ਸੀਗੀ ਬਾਹਰ ਕੁਰਸੀ ਡਾਹ ਕੇ, ਅਤੇ ਮੈਂ ਕਿਹਾ ਹੁਣ ਜੇ ਤੂੰ ਖੇਲਣਾ ਖੇਲ ਲਾ। ਅਤੇ ਆਹ ਦੇਖੋ ਕਿਵੇਂ ਪਾਗਲਾਂ ਵਾਲੀ ਹਰਕਤਾਂ ਕਰ ਰਿਹਾ ਕੈਮਰੇ ਦੇ ਵਿੱਚ, ਕਹਿੰਦਾ ਹੁਣ ਮੈਂ ਖੇਲ ਰਿਹਾ ਬੈਟ ਬਾਲ। ਅਤੇ ਖੇਲਣ ਤੋਂ ਬਾਅਦ ਆ ਕੇ ਅਸੀਂ ਖਾਧੀ ਪਨੀਰ ਦੀ ਭੁਰਜੀ ਦੇ ਨਾਲ ਪਰੌਂਠੀ, ਅਤੇ ਬਹੁਤ ਹੀ ਜ਼ਿਆਦਾ ਸਵਾਦ ਬਣੀ ਸੀਗੀ, ਅਤੇ ਮੈਨੂੰ ਅਤੇ ਸਿੱਧੂ ਨੂੰ ਵਧੀਆ ਲੱਗਦੀ ਹੈ ਪਨੀਰ ਦੀ ਭੁਰਜੀ ਵੀ। ਅਤੇ ਇੱਥੇ ਨਾ ਸਿੱਧੂ ਉਹ ਦਿਖਾ ਰਿਹਾ ਸੀ ਕਿ ਖੇਲਦੇ ਵਕਤ ਨਾ ਇਹਦੇ ਉਂਗਲ 'ਤੇ ਅਤੇ ਗੱਲ੍ਹ 'ਤੇ ਜਿਹੜੀ ਹੈਗੀ ਸੱਟ ਲੱਗ ਗਈ ਸੀ, ਅਤੇ ਮੈਨੂੰ ਉਹ ਦਿਖਾ ਰਿਹਾ ਸੀ। ਮੈਂ ਕਿਹਾ ਫਿਰ ਘੱਟ ਸ਼ਰਾਰਤਾਂ ਕਰ ਲਿਆ ਕਰ, ਬਾਅਦ 'ਚੋਂ ਸੱਟ ਦਿਖਾਉਂਦਾ। ਅਤੇ ਨਾਲ ਹੀ ਅਸੀਂ ਦੇਖ ਰਹੇ ਸੀ ਮਿਥਪੈਡ ਦੀ ਵੀਡੀਓ, ਅਤੇ ਨਿਊ ਚੈਪਟਰ ਆਇਆ Huggy Wuggy Poppy Play Time game ਦਾ, ਅਤੇ ਅਸੀਂ ਨਾਲ ਹੀ ਉਹ ਦੇਖ ਰਹੇ ਸੀ। ਸਿੱਧੂ ਨੂੰ ਉਹ ਬਹੁਤ ਜ਼ਿਆਦਾ ਪਸੰਦ ਹੈ ਇਸ ਕਰਕੇ। ਅਤੇ ਪਾਪਾ ਆ ਗਏ ਸੀਗੇ ਸ਼ਾਮ ਨੂੰ, ਅਤੇ ਪਾਪਾ ਨਾਲ ਲੈ ਕੇ ਆਏ ਸੀਗੇ ਸਵਿਚ ਬੋਰਡ, ਅਤੇ ਅਸੀਂ ਵੀ ਕਿਹਾ ਸੀ ਪਾਪਾ ਨੂੰ ਲਿਆਉਣ ਵਾਸਤੇ। ਮੈਂ ਤੁਹਾਨੂੰ ਦੱਸਦੀ ਹਾਂ ਕੀ ਹੋ ਗਿਆ। ਅਤੇ ਆਹ ਦੇਖੋ ਇੱਥੇ ਪਾਪਾ ਲੈ ਆਏ ਸੀਗੇ ਸਵਿਚ ਬੋਰਡ, ਜਿਹਦੇ ਵਿੱਚ ਹੈ ਨਾ ਲੱਗ ਜਾਂਦੇ ਨੇ 4 I think switch ਲੱਗ ਜਾਂਦੇ ਨੇ, ਹਾਂਜੀ।
4 ਪਤਾ ਨਹੀਂ 3। ਤੇ ਗੱਲ ਪਤਾ ਕੀ ਹੋਈ, ਅਸੀਂ ਨਾ ਹੀ ਬੈਠੇ ਸੀ ਤੇ ਮੰਮਾ ਤੇ ਮੈਂ ਸੋਚਿਆ ਵੀ ਚਲੋ ਕਿਉਂ ਨਾ ਆਪਾਂ ਟੀਵੀ ਦੇਖ ਲੈਂਦੇ ਹੈਗੇ ਥੋੜ੍ਹੀ ਦੇਰ। ਤੇ ਜਦੋਂ ਅਸੀਂ ਇਹਦੇ ਵਿੱਚ ਨਾ ਪਲੱਗ ਲਗਾਇਆ ਸੀ ਟੀਵੀ ਦਾ, ਤੇ ਉਹ ਵਰਕ ਹੀ ਨਹੀਂ ਕਰ ਰਿਹਾ ਸੀ, ਮਤਲਬ ਚੱਲ ਹੀ ਨਹੀਂ ਰਿਹਾ ਸੀ। ਤਾਂ ਹੈ ਨਾ ਬੋਰਡ ਦੇ ਵਿੱਚ ਅਸੀਂ ਹੋਰ ਵੀ ਚਾਰਜਰ ਵਗੈਰਾ ਲਾ ਕੇ ਦੇਖਿਆ ਤਾਂ ਦਿੱਕਤ ਆ ਰਹੀ ਸੀ ਵੀ ਉਹ ਚੱਲ ਨਹੀਂ ਰਿਹਾ ਸੀ। ਤਾਂ ਹੀ ਅਸੀਂ ਪਾਪਾ ਨੂੰ ਬੋਰਡ ਲਿਆਉਣ ਵਾਸਤੇ ਕਿਹਾ ਸੀ ਤੇ ਪਾਪਾ ਕਹਿੰਦੇ ਬੋਰਡ ਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ, ਵੀ ਵੈਸੇ ਹੀ ਕੋਈ ਤਾਰ ਵਗੈਰਾ ਢਿੱਲੀ ਹੋਈ ਹੋਈ ਹੈਗੀ, ਵੀ ਇਹਨੂੰ ਖੋਲ੍ਹ ਕੇ ਚੈੱਕ ਕਰਨਾ ਪਊ। ਫਿਰ ਪਾਪਾ ਨੇ ਜਿਹੜੀ ਤਾਰ ਵਗੈਰਾ ਢਿੱਲੀ ਸੀ, ਪਾਪਾ ਨੇ ਉਹ ਸਹੀ ਕਰਤੀ ਤੇ ਸਾਰਾ ਕੁਛ ਫਿਰ ਤੋਂ ਚੱਲਣ ਲੱਗ ਗਿਆ। ਸਿੱਧੂ ਨੇ ਤਾਂ ਪਾਪਾ ਦਾ ਫੋਨ ਆਉਂਦੇ ਹੀ ਫੜ ਲਿਆ, ਕਹਿੰਦਾ ਮੈਂ ਤਾਂ ਗੂਗਲ ਪਲੇ 'ਤੇ ਗੇਮ ਖੇਲੂੰਗਾ। ਤੇ ਇਹ ਗੂਗਲ ਪਲੇ ਦਾ ਇਹ ਬਹੁਤ ਸ਼ੌਕੀਨ ਹੋ ਗਿਆ, ਇਹ ਗੇਮਾਂ ਹੀ ਖੇਡਦਾ। ਤੇ ਪਾਪਾ ਲੈ ਕੇ ਆਏ ਸੀਗੇ ਸਾਡੇ ਵਾਸਤੇ ਮੂੰਗ ਦਾਲ। ਤੇ ਅੱਜ ਦਾ ਵਲੌਗ ਅਸੀਂ ਇੱਥੇ ਹੀ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਕਰਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye.